305 31410 ਹਨਾ, 9530531410 ਤੇ ਮੇਰੇ ਨਾਲ ਗੱਲ ਕਰ ਸਕਦਾ। ਜਿਹੜੇ ਜਿਹੜੇ ਨੌਜਵਾਨ ਪਹੁੰਚਣਾ ਚਾਹੁੰਦੇ ਨੇ, ਪਹੁੰਚੋ ਵੀਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ ਹੈ ਤੇ ਗੱਲ ਹੱਕਾਂ ਦੀ ਹੈ ਵੀਰੋ। ਚਲੋ ਹਾਸੀ ਖੇਡੀ ਵਾਲੀਆਂ ਗੱਲਾਂ ਵੀ ਚੱਲਦੀਆਂ ਰਹਿੰਦੀਆਂ ਨੇਗੀਆਂ। ਇਸ ਕਰਕੇ ਭਰਾਵੋ, ਨੌਜਵਾਨੋ, ਹਰ ਟਾਈਮ ਸੰਘਰਸ਼ਾਂ ਦੇ ਲਈ ਤਿਆਰ ਰਿਹਾ ਕਰੋ। ਜਿੱਥੇ ਤੁਹਾਡੇ ਭਰਾ ਦੀ ਲੋੜ ਹੈ, ਉੱਥੇ ਆਪਾਂ ਖੜਦੇ ਆਂ। ਅੱਜ ਤੱਕ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਕੰਮ ਪ੍ਰਮਾਤਮਾ ਨੇ ਕਰਾਏ ਨੇ, ਉਹ ਕਰਦੇ ਰਵਾਂਗੇ। ਚੁੱਪ ਤਾਂ ਕਰ ਜਾ, ਲਾਈਵ ਨਾਲ ਬੈਠਾ ਛਤਰੌਲ ਫਿਰ ਦੂੰਗਾ ਮੈਂ। ਹੋਰ ਯਾਰ, ਵਿੱਚ ਭੌਂਕੀ ਜਾਂਦਾ ਮੈਂ, ਖੜ ਜਾਵਾਂ, ਆ ਤਿਆਰ ਹੋ ਜਾਂਦਾ। ਭੈਣ ਚੋ ਤਿਆਰ ਹੋਣ ਦੀ ਦੇਰ ਆ ਤਾਂ ਰਾਤ ਨੂੰ ਜ਼ਿਆਦਾ ਚੜਨਾ। ਉਹ ਯਾਰ ਭੈਣ ਚੋ ਬਲੱਡ ਵਧਾ ਕੇ ਰੱਖ ਦਿੰਦੇ ਨੇ। ਮੈਂ ਭੈਣ ਚੋ ਦਾ ਅੱਜ ਸਾਲ ਬਾਅਦ ਲਾਈਵ ਹੋਇਆ। ਭੈਣ ਦੀ ਪੰਡਾ ਲੈਣੀ। ਹੋਰ ਯਾਰ, ਭੈਣ ਚੋ ਜਨਾਨੀਆਂ ਨੂੰ ਆਹ ਕਰੀ ਜਾਂਦਾ ਕੋਲੇ ਬੈਠਾ, ਆਹ ਰਾਤ ਨੂੰ ਲੈ ਸੈਂਟ ਲਈ ਜਾਂਦਾ ਲੈ ਭੈਣ ਚੋ, ਰਾਤ ਨੂੰ ਕਿਹੜਾ ਭੈਣ ਦੀ ਕੋਈ ਸੈਂਟ ਲਾਉਂਦਾ ਭੈਣ ਦਾ। ਹੋਰ ਇਹਨਾਂ ਵੀ ਬਲੱਡ ਵਧਾ ਕੇ ਰੱਖਦੇ ਨੇ, ਭੈਣ ਦਾ ਬਲੱਡ ਨਹੀਂ ਵਧਾ ਕੇ ਰੱਖਦੇ ਬਣਾ ਤੁਸੀਂ ਮਾੜਾ ਪਰਾਂ ਹੋ ਜਾਓ ਯਾਰ। ਆਹ ਸੈਂਟ ਜਾਂ ਮੈਂ ਅੱਜ ਤੱਕ ਸੈਂਟ ਨਹੀਂ, ਮੈਂ ਅੱਜ ਤੱਕ ਜਿੱਦਾਂ ਦਾ ਜੰਮਿਆ ਅੱਜ ਤੱਕ ਮੈਂ ਸੈਂਟ ਨਹੀਂ ਲਾਇਆ, ਨਾ ਮੈਂ ਅੱਜ ਤੱਕ ਮੂੰਹ ਤੇ ਆਹ ਲਾਇਆ ਕੋਈ ਕਰੀਮ ਲਾਈ ਹੈ। ਤੁਸੀਂ ਭੈਣ ਵੀ ਰਾਤ ਨੂੰ ਵੀ ਲਾ ਕੇ ਪੈਂਦੇ ਹੋ, ਇਹ ਤਾਂ ਕਾਮਯਾਬ ਨਹੀਂ ਹੁੰਦੇ ਯਾਰ। ਕਿੱਧਰ ਆ ਉਹ ਲੈਬ ਜਿਹੜਾ ਕਿੱਧਰ ਸੀਗਾ, ਉਹ ਕਿੱਥੋਂ ਕੱਢਿਆ ਸੀਗਾ? ਲੈਬ ਜਿਹੜਾ ਕਿੱਥੋਂ ਕੱਢਿਆ ਸੀਗਾ? ਇੱਥੋਂ?
ਹਾਂ।
ਹੁਣ ਤਾਂ ਬੰਦੇ ਆਉਂਦੇ ਨਹੀਂਗੇ, ਕਿੱਧਰ ਭੱਜ ਗਏ ਲੈਬ? ਹੈਂ? ਉਹ ਯਾਰ ਪਹਿਲਾਂ ਗੱਲਾਂ ਹੀ ਭੁਲਾ ਕੇ ਰੱਖੀਆਂ, ਚੰਗੀਆਂ ਗੱਲਾਂ ਕਰੀਆਂ ਸੀ, ਉਹਦਾ ਭੈਣ ਚੋਦ ਦਿਮਾਗ ਖਰਾਬ ਕਰਕੇ ਰੱਖਦਾ। ਭੈਣ ਦੀ ਡੰਡਾ ਉਹਨਾਂ ਦਾ ਬਾਈ। ਹਾਂਜੀ, ਕੀ ਹਾਲ ਆ ਬਾਈ? ਹੋਰ ਯਾਰ, ਆ ਬੈਠਾ ਯਾਰ, ਰਾਤ ਨੂੰ ਵੀ ਸੈਂਟ ਲਾਈ ਖੜਾ, ਪਤਾ ਨੀ ਕਰੀਮ ਲਾਈ ਜਾਂਦਾ ਮੂੰਹ ਤੇ ਲੈ ਰਾਤ ਨੂੰ। ਕਹਿੰਦਾ ਮੂੰਹ ਹੋ ਜਾਂਦਾ, ਜਕਟ ਹੋ ਜਾਂਦਾ ਮੂੰਹ। ਇਹੋ ਜਿਹੇ ਬੰਦੇ ਨੇ ਸਾਡੇ ਸਾਹਮਣੇ। ਹੈ ਨੀ ਗਰੇਜ। ਮੂੰਹ ਸਿੱਧੂ ਬਾਈ ਜਿੰਦਾਬਾਦ। ਭਾਜੀ ਐਡ ਕਰੋ, ਕਰ ਲੈਣਾ ਬਈ, ਐਡ ਤਾਂ ਕਰ ਲੈਣਾ। ਅੰਬਾਲੇ ਅੰਬਾਲੇ ਬਾਈ, ਓਕੇ ਓਕੇ ਬਾਈ, ਓਕੇ। ਰੇਂਜ ਵਧਾ ਦੇ ਮਾੜੀ ਜਿਹੀ। ਬਾਈ ਮੈਂ sports, please brother help me. Okay ਬਾਈ, ਕਾਹਦੀ ਦੱਸੋ ਬਾਈ, ਕੀ ਕਰੀਏ ਤੁਹਾਡੀ? ਹਾਂ ਭੈਣੇ, ਨੁੱਕਲ ਮੁੱਕਲ, ਇਹ ਬਹੁਤ ਵਧੀਆ ਗੱਲ ਭੈਣ ਨੇ ਕਹੀ। ਉਹਨਾਂ ਨੇ ਤੈਨੂੰ ਪਤਾ ਹੀ ਆ ਭੈਣੇ, 100 ਕਰੋੜ ਦੀ ਠੱਗੀ ਮਾਰੀ। ਇੱਕ ਤਾਂ ਮਤਲਬ ਉਹਨਾਂ ਜੇਲ੍ਹ ਚੋਂ ਆ, ਇੱਕ ਤਾਂ ਹੁਣ ਇਹਨਾਂ 'ਚ ਭਗੌੜੇ ਹੋਏ ਫਿਰਦੇ ਨੇ। ਜਿੱਦਣ ਇਹਨਾਂ ਨੂੰ ਥਿਆ ਗਏ ਨੁੱਕਲ ਮੁੱਕਲ, ਇਹਨਾਂ ਨੂੰ ਬੰਨਾਂਗੇ ਆਪਾਂ, ਬਸ ਗੱਲ ਇਹੀ ਹੈ। ਇਹ ਦੋਨੇ ਏਜੰਟਾਂ ਨੂੰ, ਏਜੰਟਾਂ ਨੇ ਇਹਨਾਂ ਨੇ ਬਰਬਾਦ ਕਰਕੇ ਸੁੱਟਤਾ ਇਹਨਾਂ ਨੇ ਪੰਜਾਬ ਭੈਣੇ, ਇਹਨਾਂ ਨੂੰ ਬੰਨਾਂਗੇ, ਫਿਕਰ ਨਾ ਕਰ ਤੂੰ। ਜਿੱਦਣ ਕਿਤੇ ਹੱਥ ਚੜ੍ਹ ਗਏ ਇਹ, ਇਹਨਾਂ ਨੂੰ ਬੰਨਾਂਗੇ। 100 ਕਰੋੜ ਰੁਪਇਆ ਲੈ ਕੇ ਭੱਜੇ ਹੋਏ ਨੇ ਲੋਕਾਂ ਦਾ ਇਹ। ਉਹ ਚੱਲਦਾ ਨਹੀਂ ਹੈ ਜੁਗਾੜ।
ਕਿਹਦਾ ਫੋਨ ਹੈ? ਆਪਣੇ ਗੱਲ ਕਰਨੀ ਮੇਰੇ ਨਾਲ ਕਿਸੇ ਨੇ? ਹਾਂ ਵੀਰੇ। ਹਾਂ ਜੀ ਵੀਰੇ, ਬੋਲੋ ਵੀਰੇ। ਹਾਂ, ਭਾਨਾ ਹੀ ਬੋਲਦਾ ਚਾਚਾ। ਵਧੀਆ ਵੱਡੇ ਬਈ, ਵਧੀਆ। ਸਤਿ ਸ੍ਰੀ ਅਕਾਲ। ਕਿੱਥੋਂ ਬੋਲਦੇ ਹੋ? ਆਓਗੇ ਕੱਲ ਨੂੰ ਧਰਨੇ 'ਚ? ਆ ਜਾਓ ਬਾਈ, ਫਿਰ ਮਿਲਦੇ ਹਾਂ ਆਪਾਂ। ਹੈਂ, ਹੋਰ ਦੱਸੋ ਕੋਈ ਸੇਵਾ? ਕੋਈ ਗੱਲ ਨਹੀਂ, ਆਪਾਂ ਮਿਲਦੇ ਹਾਂ ਬਾਈ ਕੱਲ ਨੂੰ, ਆ ਜਾਓ ਫਿਰ, ਹਨਾ।